ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪਿਛਲੇ 2 ਦਿਨਾਂ ਦੀ ਲਗਾਤਾਰ ਬਰਸਾਤ ਨੇ ਨਦੀਆਂ ਨਾਲੇ ਉਫਾਨ ਤੇ ਲਿਆ ਦਿੱਤੇ ਨੇ। ਖਾਸ ਤੌਰ ਤੇ ਰਾਵੀ ਦਰਿਆ, ਜਲਾਲੀਆ ਦਰਿਆ ਅਤੇ ਹੋਰ ਆਲੇ ਦੁਆਲੇ ਦੇ ਨਦੀਆਂ ਨਾਲਿਆਂ ਦੇ ਵਿੱਚ ਉਫਾਨ ਆਇਆ ਹੋਇਆ, ਪਾਣੀ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਹਿ ਰਿਹਾ। ਅਜਿਹੇ ਵਿੱਚ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਮਿਆਲ ਤੋਂ ਪਠਾਨਕੋਟ ਜਾਣ ਵਾਲਾ ਰਸਤਾ ਜਿਹੜੀ ਸੜਕ ਹੈ, ਉਹ ਪੂਰੀ ਤਰ੍ਹਾਂ ਦੇ ਨਾਲ ਸੰਪਰਕ ਟੁੱਟ ਚੁੱਕਾ ਹੈ। ਪਾਣੀ ਦਾ ਵਹਾਅ ਇੰਨਾ ਜ਼ਿਆਦਾ ਸੀ ਕਿ ਸੜਕ ਨੂੰ ਹੀ ਆਪਣੇ ਨਾਲ ਵਹਾ ਕੇ ਪਾਣੀ ਲੈ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ ਤੇ ਦੋਵਾਂ ਇਲਾਕਿਆਂ ਦਾ ਆਪਸ ਦੇ ਵਿੱਚ ਸੰਪਰਕ ਟੁੱਟ ਗਿਆ ਹੈ। ਕੋਈ ਵੀ ਵਾਹਨ ਹੈ ਜਿਹੜਾ ਉਹ ਇਸ ਸੜਕ ਤੋਂ ਨਹੀਂ ਗੁਜ਼ਰ ਸਕਦਾ, ਕਿਉਂਕਿ ਬਹੁਤ ਵੱਡਾ ਪਾੜ ਹੈ ਜਿਹੜਾ ਸੜਕ ਦੇ ਵਿੱਚ ਪੈ ਗਿਆ ਹੈ। ਸੋ ਰਾਹਗੀਰਾਂ ਵੱਲੋਂ ਇਹ ਵੀਡੀਓ ਰਿਕਾਰਡ ਕੀਤੀ ਗਈ ਹੈ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਦਾ ਵਹਾਅ ਪੂਰੀ ਪੱਕੀ ਸੜਕ ਨੂੰ ਆਪਣੇ ਨਾਲ ਵਹਾ ਕੇ ਲੈ ਜਾਂਦਾ ਹੈ। ਸੋ ਇਸ ਤਰ੍ਹਾਂ ਪਠਾਨਕੋਟ ਦੇ ਇਸ ਇਲਾਕੇ ਦਾ ਸੰਪਰਕ ਬਾਕੀ ਜ਼ਿਲ੍ਹੇ ਨਾਲ, ਬਾਕੀ ਦੇਸ਼ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ।